ਦੂ, ਹਾਏ ਬਾਪੂ ਕਿੱਧਰ ਗਿਆ।
ਵਾਹਿਗੁਰੂ
ਭੈਣ ਭਰਾ ਜਿਉਂਦੇ ਨਹੀਂ ਦਿਸਦੇ, ਮਰੇ ਦਿਖਦੇ ਨੇ। ਪਤੀ ਹੈ, ਪਤਨੀ ਹੈ, ਜਿਉਂਦੇ ਵੱਢਣ ਖਾਣ ਪੈਂਦੇ ਆ। ਜਦੇ ਇੱਕ ਸਾਥੀ ਮਰ ਜਾਂਦਾ, ਫਿਰ ਮੁੜ ਕੇ ਦਿਮਾਗ ਉਹਦੇ 'ਚ ਹੀ ਤੁਰਿਆ ਫਿਰਦਾ ਵੀ ਕਿੱਧਰ ਗਿਆ। ਜਿਹੜੀ ਚੀਜ਼ ਦੂਰ ਗਈ ਉਹਦੀ ਵੈਲਿਊ ਵੱਧ ਗਈ, ਜਿਹੜੀ ਨੇੜੇ ਆ ਜਾਂਦੀ ਹੈ ਉਹਦੀ ਕਦਰ ਘਟ ਜਾਂਦੀ ਹੈ। ਤੇ ਕਦਰ ਕਿਹਦੀ ਕਰਨੀ ਹੈ? ਦੂਰ ਗਿਆਂ ਦੀ ਨਹੀਂ, ਜਿਹੜੇ ਤੇਰੇ ਕੋਲ ਹਨ, ਜਿਹੜੇ ਨੇੜੇ ਹਨ। ਕਦਰ ਉਹਨਾਂ ਦੀ ਕਰ ਜੋ ਹੈ ਨੇ, ਉਹਨਾਂ ਦੀ ਨਹੀਂ ਜੋ ਚਲੇ ਗਏ। ਵੈਲਿਊ ਕਰੋ ਉਹਨਾਂ ਦੀ। ਪਰ ਬ੍ਰੇਨ ਇਦਾਂ ਦਾ ਕੁਦਰਤ ਨਾਲ ਬਣਾਇਆ ਇਦਾਂ ਦਾ ਇਹ ਸਿਸਟਮ, ਇਹ ਦੂਰ ਗਈਆਂ ਨੂੰ ਤਾਂਘਦਾ, ਜੋ ਮਿਲ ਜਾਣ ਉਹਨੂੰ ਖਤਮ ਕਰ ਦਿੰਦਾ, ਉਹਦੀ ਕਦਰ ਨਹੀਂ ਕਰਦਾ। ਇਹੋ ਜਿਹਾ ਸੈਟਅਪ ਹੈ ਬ੍ਰੇਨ ਦਾ, ਪਰ ਇਹਨੂੰ ਠੀਕ ਕਰਨਾ ਪੈਂਦਾ। ਇਹ ਸ਼ੁਕਰਾਨਾ ਕਰਨ ਦਾ ਮਤਲਬ ਇਹ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਜੇ ਗੁਰਦੁਆਰੇ ਆ ਕੇ ਕਹਿ ਰਹੇ ਹੋ ਆਹ ਮਿਲੇ, ਆਹ ਮਿਲੇ, ਇਹਦਾ ਮਤਲਬ ਤੂੰ ਉਹਨਾਂ ਨੂੰ ਵੇਖ ਰਿਹਾ ਜੋ ਹੈ ਨਹੀਂ। ਆਹ ਦਿਓ, ਆਹ ਦਿਓ, ਆਹ ਦਿਓ, ਇਹਦਾ ਮਤਲਬ ਤੂੰ ਦੂਰ ਵਾਲੀਆਂ ਚੀਜ਼ਾਂ ਨੂੰ ਵੇਖ ਰਿਹਾ ਅੱਜ। ਤੇ ਜੇ ਆਵੇਂ ਸ਼ੁਕਰਾਨਾ ਕਰਨ, ਮਹਾਰਾਜ ਸੱਚੇ ਪਾਤਸ਼ਾਹ ਸਿਹਤ ਹੈਗੀ ਹੈ ਨਾ, ਸ਼ੁਕਰ ਹੈ। ਸੱਚੇ ਪਾਤਸ਼ਾਹ ਪੁੱਤ ਹੈਗਾ ਨਾ, ਤੁਹਾਡਾ ਸ਼ੁਕਰ ਹੈ। ਧੀ ਹੈਗੀ ਹੈ, ਤੁਹਾਡਾ ਸ਼ੁਕਰ ਕਰਨ ਆਇਆ। ਘਰ ਬਣ ਗਿਆ, ਤੁਹਾਡਾ ਸ਼ੁਕਰ ਕਰਨ ਆਇਆ। ਏਸੀ ਲੱਗਿਆ ਹੋਇਆ, ਸ਼ੁਕਰ ਕਰਨ ਆਇਆ। ਕੂਲਰ ਦਾ ਸ਼ੁਕਰ ਕਰਨ ਆਇਆ। ਹਰੇਕ ਚੀਜ਼ ਮਿਲੀ ਹੋਈ ਹੈ, ਮੋਟਰਸਾਈਕਲ ਹੈਗਾ, ਮੈਂ ਸ਼ੁਕਰ ਕਰਨ ਆਇਆ। ਇਹਦਾ ਮਤਲਬ ਤੂੰ ਉਹ ਚੀਜ਼ਾਂ ਵੇਖ ਰਿਹਾ ਜੋ ਹੈਗੀਆਂ। ਸ਼ੁਕਰਾਨਾ ਕਰੀ ਜਾਓ, ਕਰੀ ਜਾਓ, ਉਹ ਵੇਖੋਗੇ ਜੋ ਹੈਗਾ। ਜਦੋਂ ਮੰਗਣ ਲੱਗ ਜਾਂਦੇ ਆ ਫਿਰ ਉਹ ਯਾਦ ਆਉਂਦੀ ਨੂੰ ਹੈ ਨਹੀਂ। ਤੇ ਸਵੇਰੇ ਉੱਠ ਕੇ ਕੀ ਕਰਨਾ ਫਿਰ ਬੋਲੋ? ਸਵੇਰੇ ਉੱਠ ਕੇ ਰੋਜ਼ ਕੀ ਕਰਨਾ? ਸ਼ੁਕਰਾਨਾ। ਇਹ ਗੱਲ ਪੱਕੀ ਨੋਟ ਕਰ ਲਓ। ਸਵੇਰੇ ਉੱਠ ਕੇ ਚੌਂਕੜਾ ਮਾਰ ਲਓ, ਚਾਦਰ ਤੋਂ ਲੱਗ ਜਾ ਕਰੋ ਗਿਣਨ ਵੀ ਬਿਸਤਰਾ ਹੈਗਾ ਸ਼ੁਕਰ ਹੈ, ਗੱਦਾ ਕੋਈ ਰਜਾਈ ਤਲਾਈ ਕੋਈ ਕੱਪੜਾ ਕੰਬਲ ਹੈਗਾ ਸ਼ੁਕਰ ਹੈ, ਸੌਂ ਗਏ ਨੀਂਦ ਆ ਗਈ। ਕਈਆਂ ਨੂੰ ਤੇ ਕੰਬਲ ਨਸੀਬ ਨਹੀਂ ਹੁੰਦੇ, ਰਜਾਈਆਂ ਕਿੱਥੇ ਨਸੀਬ ਹੁੰਦੀਆਂ, ਫੁੱਟਪਾਥਾਂ ਤੇ ਸੌਂਦੀ ਦੁਨੀਆ। ਚਾਹ ਲੈ ਚਾਹ ਬਣ ਜਾਂਦੀ ਹੈ, ਸ਼ੁਕਰ ਹੈ। ਜੇ ਦੁੱਧ ਪਾ ਲਿਆ ਫੇਰ ਸ਼ੁਕਰ ਕਰ ਵੀ ਕਈ ਤੇ ਕਾਲੀ ਹੋਈ ਪੀਂਦੇ ਨੇ, ਮੇਰੇ ਵਰਗਿਆਂ ਨੂੰ ਕਾਲੀ ਪੀਣੀ ਪੈਂਦੀ। ਸ਼ੁਕਰ ਹੈ ਦੁੱਧ ਵੀ ਪੈ ਗਿਆ ਵਿੱਚ, ਵੀ ਮੈਂ ਤੇ ਦੁੱਧ ਵਾਲੀ ਪੀ ਰਿਹਾ। ਤੇ ਜੇ ਮਿੱਠੇ ਦਾ ਚਮਚਾ ਪਾ ਲੈਣਾ ਫੇਰ ਕਹ ਸ਼ੁਕਰ ਹੈ, ਸ਼ੂਗਰ ਤੋਂ ਬਚੇ ਹੋਏ, ਨਹੀਂ ਤੇ ਮਿੱਠਾ ਵੀ ਨਹੀਂ ਪੈਣਾ ਸੀ ਇਹਦੇ ਵਿੱਚ, ਮੈਨੂੰ ਤਾਂ ਮਿੱਠਾ ਵੀ ਪੈ ਗਿਆ ਵਿੱਚ। ਤੇ ਜੇ ਬਰਫੀ ਬੁਰਫੀ ਦਾ ਟੁਕੜਾ ਮੂੰਹ 'ਚ ਪਾ ਲਵੇਂ ਫਿਰ ਤੇ ਬਾਹਲਾ ਹੀ ਸ਼ੁਕਰ ਕਰਿਆ ਕਰ ਵੀ ਮੈਂ ਤੇ ਆ ਵੀ ਖਾ ਲੈਣਾ, ਮੈਨੂੰ ਕੋਲੈਸਟਰੋਲ ਹੈ ਨਹੀਂ, ਟੀਜੀ ਹੈ ਨਹੀਂ, ਬਚਿਆ ਹੋਇਆ ਲੈ ਲੈ ਸ਼ੁਕਰ ਹੈ, ਕਿੱਡੀ ਕਿਰਪਾ ਹੈ। ਫਿਰ ਤੂੰ ਤੁਰਦਾ ਸ਼ੁਕਰ ਹੈ, ਉਹ ਖੜੇ ਹੋ ਗਏ ਲੱਤਾਂ ਚੱਲਦੀਆਂ ਨੇ ਸ਼ੁਕਰ ਹੈ, ਤੁਰ ਲੈਣਾ ਮੈਂ ਸ਼ੁਕਰ ਹੈ। ਇੱਕ ਇੱਕ ਚੀਜ਼ ਗਿਣੀ ਚੱਲ, ਲੈ ਗਿਣਤੀ ਮੁੱਕ ਜਾਣੀ ਹੈ, ਇੰਨੀਆਂ ਚੀਜ਼ਾਂ ਨੇ ਜਿਹੜੀਆਂ ਗਿਣ ਨਹੀਂ ਸਕਦਾ ਤੂੰ। ਲੋਕਾਂ ਦੇ ਅਮੀਰਾਂ ਦੇ ਕਈਆਂ ਦੇ ਰਸੋਈਆਂ ਭਰੀਆਂ ਪਈਆਂ, ਖਾਣ ਦਾ ਹੁਕਮ ਨਹੀਂ। ਡਾਕਟਰ ਕਹਿੰਦੇ ਆ ਵੀ ਨਹੀਂ ਖਾਣਾ, ਆ ਵੀ ਨਹੀਂ ਖਾਣਾ, ਆ ਵੀ ਨਹੀਂ ਖਾਣਾ, ਰਸੋਈ ਭਰੀ ਪਈ ਹੈ, ਖਾ ਸਕਦਾ ਨਹੀਂ।
ਇਹੋ ਜਿਹੇ ਵੀ ਲੋਕ ਨੇ। ਫਿਰ ਹੁਣ ਕਰਨਾ ਕੀ ਪੈਂਦਾ? ਸ਼ੁਕਰਾਨਾ, ਵੀ ਸ਼ੁਕਰ ਹੈ ਮੈਂ ਇੰਨਾ ਕੁਛ ਹੈਗਾ ਮੇਰੇ ਕੋਲ, ਆ ਵੀ ਹੈਗਾ, ਆ ਵੀ ਹੈਗਾ। ਉਹ ਵੇਖੋ ਜੋ ਕੋਲ ਹੈ, ਤੁਸੀਂ ਉਹ ਵੇਖਦੇ ਆ ਜੋ ਦੂਰ ਹੈ। ਜਿੱਦੇ ਮਿਲ ਗਿਆ, ਜਿੱਦੇ ਮਿਲ ਗਿਆ, ਮੇਰੇ ਪੁੱਤ ਦਾ ਵਿਆਹ ਹੋ ਜੇ, ਨੂੰਹ ਆ ਜੇ, ਮੈਂ ਨੂੰਹ ਤੋਂ ਮਰੀ ਪਈ ਆ, ਨੂੰਹ ਦੇ ਪਾਣੀ ਵਾਰ ਲੈ, ਘਰੇ ਲੈ ਆ, ਅਗਲੇ ਦਿਨ ਹੀ ਲੱਗਣ ਲੱਗ ਜੂ, ਲੈ ਮੇਰਾ ਪੁੱਤ ਇਹਦੇ ਵਾਸੀ ਨਾ ਪੈ ਜੇ ਕਿਤੇ, ਇਹ ਹੁਣ ਇੱਧਰ ਹੀ ਨਾ ਹੋ ਜੇ ਕਿਤੇ। ਉਹ ਮਿੱਟੀ ਹੋ ਜਾਣੀ, ਉਹਨੇ ਉੱਧਰ ਹੀ ਸੋਣਾ ਦੂਰ ਬੈਠੀ। ਹਰ ਚੀਜ਼ ਦੂਰ ਵਾਲੀ। ਹੁਣ ਆਪਾਂ ਸਾਰੇ ਪਤਾ ਕੀ ਕਹਿੰਦੇ ਆ, ਹਾਏ ਬਚਪਨ ਦੇ ਕਿੰਨੇ ਵਧੀਆ ਦਿਨ ਸੀ, ਭੱਠੀ ਤੋਂ ਦਾਣੇ ਭੰਨਾਉਂਦੇ ਸੀ, ਐਂ ਕਰਦੇ ਸੀ। ਇਹ ਸਾਰਾ ਕੁਝ ਪਤਾ ਤਾਂ ਵਧੀਆ ਲੱਗਦਾ, ਉਹ ਦੂਰ ਨੇ। ਜਿਹੜੀ ਚੀਜ਼ ਦੂਰ ਚਲੇ ਜਾਂਦੀ ਵਧੀਆ ਲੱਗਦੀ ਹੈ। ਤੈਨੂੰ ਬਚਪਨ 'ਚ ਲੈ ਜਾਈਏ, ਤੂੰ ਇੱਕ ਦਿਨ ਨਹੀਂ ਕੱਟਣੀ ਉੱਥੇ, ਇੱਕ ਦਿਨ 'ਚ ਮੁੜ ਆਏਗਾ ਵਾਪਸ ਵੀ ਹੈ। ਉਦੋਂ ਤੇ ਲਾਈਟਾਂ ਲੂਟਾਂ ਹੁੰਦੀਆਂ ਹੀ ਨਹੀਂ ਸੀ, ਉਦੋਂ ਤੇ ਪੱਖਾ ਨਹੀਂ ਸੀ, ਕੋਈ ਏਸੀ ਨਹੀਂ ਸੀ, ਕੋਈ ਬਾਥਰੂਮ ਨਹੀਂ ਸੀ, ਕੋਈ ਨਹਾਉਣ ਦਾ ਨਹੀਂ ਸੀ। ਉਦੋਂ ਤਾਂ ਭੱਜ ਆਉਣਾ ਵੀ ਲਾਈਟ ਤੇ ਆਉਂਦੀ ਹੋਈ ਨਹੀਂ ਸੀ ਹੁੰਦੀ ਹਫਤਾ ਹਫਤਾ। ਉਹ ਦੂਰ ਜਾਣ ਕਰਕੇ ਦਿਨ ਵਧੀਆ ਲੱਗਦੇ ਐ, ਪਰ ਵੇਖੋ ਉਹਨਾਂ ਨੂੰ ਜੋ ਕੋਲ ਹੈ। ਅੱਜ ਨੂੰ ਵੇਖੋ, ਲੰਘ ਗਏ ਨੂੰ ਨਾ ਵੇਖੋ, ਆਉਣ ਵਾਲੇ ਨੂੰ ਨਾ ਵੇਖੋ, ਫਿਊਚਰ ਜਾਂ ਪਾਸਟ ਨਾ ਵੇਖੋ, ਪ੍ਰੈਜ਼ੈਂਟ ਵੇਖੋ। ਜਿੰਨਾ ਜਿੰਨਾ ਵੇਖੀ ਜਾਵਾਂਗੇ ਮਨ ਖੁਸ਼ ਹੁੰਦਾ ਰਹਿੰਦਾ। ਹੁਣ ਗੁਰੂ ਗ੍ਰੰਥ ਸਾਹਿਬ ਨੂੰ ਵੇਖੋ, ਸਾਡੇ ਗੁਰੂ ਇਸ ਵੇਲੇ ਪ੍ਰੈਜ਼ੈਂਟ ਕੌਣ ਨੇ? ਬੋਲੋ ਗੱਜ ਕੇ। ਤੇ ਅਸੀਂ ਕਹਿੰਦੇ ਹਾਂ ਗੁਰੂ ਨਾਨਕ ਦੇ ਦਰਸ਼ਨ ਕਰਨੇ ਨੇ। ਹੈਗਾ ਜਿਹੜਾ ਨਾ ਨਾ ਮਹਾਰਾਜ ਸਾਨੂੰ ਤੇ ਗੁਰੂ ਨਾਨਕ ਦੇ ਦਰਸ਼ਨ ਕਰਾਓ। ਹੈ ਦਿਮਾਗ ਇੱਥੇ ਵੀ ਇਦਾਂ ਹੀ ਭਾਲਦਾ। ਇੱਕ ਮਨ ਰੱਜਿਆ ਰੱਜਿਆ, ਰੱਜੇ ਰੱਜੇ ਰਹਿੰਦੇ ਆ, ਰੱਜੇ ਰੱਜੇ ਖੁਸ਼ ਖੁਸ਼ ਰਹਿੰਦੇ। ਪਕੜ ਚਾਹੁੰਦੀ ਗੱਲ, ਇਹਨੂੰ ਸਮਝੋ, ਇਸ ਨੁਕਤੇ ਨੂੰ, ਇਹਦੇ ਤੇ ਕੰਮ ਕਰੀਏ।